ਹੈਗਾ।
ਹੋਰ ਜੀ, ਇਹ ਬ- ਬ- ਪੂਰਾ ਨੁਕਸਾਨ ਹੈ ਇਹਦਾ।
ਇਹਦੇ ਬਾਰੇ
ਸਰਕਾਰ ਦੇਖੇ ਇਸ ਗੱਲ ਨੂੰ।
ਹਾਂਜੀ।
ਤੁਸੀਂ ਤਾਂ ਕਹਿੰਦੇ ਨਾ ਅੱਗ ਨਾ ਲਾਓ, ਸਾਡਾ ਆਹ ਨੁਕਸਾਨ ਹੋ ਜਾਂਦਾ ਕਣਕ ਦਾ। ਦੱਸੋ ਜੀ, ਅਸੀਂ ਕਿੱਧਰ ਗਰੀਬ ਆਦਮੀ।
ਇਹ ਤਾਂ ਅੱਖਾਂ ਦੇ ਸਾਹਮਣੇ ਜੀ।
ਹਾਂ, ਅੱਖਾਂ ਦੇ
ਆਹ ਦੇਖ ਲਓ।
ਜਿਹਦਾ ਕੋਈ ਝੂਠ ਕੋਈ ਝੂਠ ਹੋਵੇ ਗੱਲ,
ਸਾਹਮਣੇ ਤੁਹਾਡੇ ਖੜਿਆ ਜੀ ਤੁਸੀਂ।
ਠੀਕ ਹੈ।
ਉਹ ਤਾਂ ਅੱਖਾਂ ਦੇ ਸਾਹਮਣੇ ਆਏ ਤੁਸੀਂ ਵੀ।
ਅੱਗ ਨਾ ਲਾਓ।
ਇਹ ਗਰੀਬ ਕਿਸਾਨ ਨੇ ਦੋ ਕੁੜੀ ਦਾ ਘਰੇ ਵਿਆਹ ਰੱਖਿਆ ਹੋਇਆ ਜੀ, ਦਸ ਦਿਨ ਰਹਿ ਗਏ। ਇਹ ਭਲਾ ਕਿੱਥੋਂ ਇੰਨਾ ਖਰਚ ਦੁਬਾਰੇ ਕਿੱਥੋਂ ਚੱਕੂ ਜੀ ਭਲਾ ਇਹ?
ਦੇਖ ਸਕਦੇ ਹੋ ਦੋਸਤੋ, ਬਹੁਤ ਵੱਡੀ ਗੱਲ ਬਾਈ ਨੇ ਦੱਸੀ ਹੈ।
ਦੋ ਕੁੜੀ ਦਾ ਵਿਆਹ ਜੀ ਘਰੇ।
ਦੋ ਬੱਚੀਆਂ ਦਾ ਵਿਆਹ ਰੱਖਿਆ ਹੋਇਆ ਹੈ।
ਦੋ ਦਾ ਜੀ। ਸਰਕਾਰ ਕਹਿੰਦੀ ਵੀ ਅੱਗ ਨਹੀਂ ਲਾਉਣੀ, ਅਸੀਂ ਡਰ ਕੇ ਵੀ ਪਰਚੇ ਪੈਂਦੇ ਨੇ ਜੀ।
ਠੀਕ ਹੈ। ਠੀਕ ਹੈ।
ਕੁਛ ਘਰਾਂ 'ਚ ਡਰਦੇ ਨੇ ਜਵਾਕ ਵੀ ਜੇ ਅੱਗ ਲਾਤੀ ਜੀ ਕੋਈ ਪਰਚਾ ਨਾ ਪੈ ਜੇ, ਵੀ ਇਹਦੇ ਕਰਕੇ ਜੇਲ੍ਹ ਜੂਲ ਨਾ ਜਾਣਾ ਪੈ ਜੇ ਜੀ।
ਜੀ ਜੀ।
ਉਹਦੇ ਕਰਕੇ ਅਸੀਂ ਸਰ੍ਹੇ 'ਚ ਬੀਜਣੀ ਪੈ ਗਈ ਜੀ ਸਾਨੂੰ। ਨਹੀਂ ਸੁੰਡ ਦਾ ਉਹਦਾ ਚਾਰ ਨਹੀਂ ਪਈ ਜੀ, ਕਦੇ ਪਈ ਨਹੀਂ ਜੀ, ਆਈ ਸਾਲ ਨਹੀਂ ਕਦੇ ਪਿਆ। ਅੱਗ ਲਾ ਕੇ ਬ- ਕਰਚੇ ਵੱਢ ਕੇ ਬੀਜ ਦਿੱਤੇ ਜੀ।
ਤੇ ਆਲੇ ਦਾਲੇ ਕਿਸੇ ਦੇ ਹੋਰ ਪਏ ਨੇ?
ਨਹੀਂ, ਕਿਸੇ ਦੇ ਵੀ ਨਹੀਂ ਪਏ ਹੋਈ ਜੀ। ਆਹ ਦੇਖ ਲਓ, ਨਾਲ ਬਰਾਬਰ ਬੀਜੀ ਹੋਈ ਹੈ ਜੀ, ਜਿਹੜੀ ਖੜੀ ਹੈ ਦੋ।
ਠੀਕ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਗੋਬਿੰਦਗੜ੍ਹ ਜੇਜੀਆਂ ਪਿੰਡ ਦੇ ਵਿੱਚ ਖੜਿਆਂਗੇ, ਜੋ ਕਿ ਇੱਥੇ ਕਿਸਾਨ ਭਰਾ ਇਕੱਠੇ ਹੋਏ ਨੇ। ਕਾਰਨ ਕੀ ਹੈ? ਪਚੱਤਰ ਹਜ਼ਾਰ ਨੂੰ ਠੇਕੇ ਤੇ ਲੈ ਕੇ ਪੰਜ ਕਿੱਲੇ ਕਿਸਾਨ ਨੇ ਸੱਤ ਕਿੱਲੇ ਕਣਕ ਦੇ ਇਕੱਠਾ ਠੇਕਾ ਦੇਈ ਖੜਾ ਹੈ। ਸਾਰੀ ਫਸਲ ਸੁੰਡ ਨੇ ਖਾ ਲਈ ਕਣਕ ਹੈ ਜਿਹੜੀ। ਕਾਰਨ ਕੀ ਹੈ ਸੁੰਡ ਦੇ ਖਾਣ ਦਾ, ਸਾਰੀ ਗੱਲਬਾਤ ਕਰਾਂਗੇ। ਕਿਸਾਨ ਦੀਆਂ ਅੱਖਾਂ ਸਵੇਰ ਦੀਆਂ ਭਰੀਆਂ ਹੋਈਆਂ ਨੇ ਵੀ ਸਾਰੇ ਆਲੇ ਦਾਲੇ ਪਾਣੀ ਲਾਤੇ, ਕਣਕ ਸਹੀ ਹੈ, ਵੀ ਕੱਲੇ ਨੇ ਮੇਰੇ ਕਿਉਂ ਸੁੰਡ ਪਿਆ ਹੈਗਾ। ਤੁਹਾਡੇ ਲਵੇ ਆਪਦੀ ਜ਼ਮੀਨ ਕਿੰਨੀ ਹੈ?
ਆਪਦੀ ਤਾਂ ਤਿੰਨ ਚਾਰ ਕਿੱਲੇ ਨੇ ਜੀ, ਪੰਜ ਭਾਈਆਂ ਸੀ।
ਅੱਛਾ, ਚਾਰ ਕਿੱਲੇ, ਪੰਜ ਭਾਈਓ, ਕਿੱਲਾ ਕਿੱਲਾ ਵੀ ਨਹੀਂ ਆਉਂਦਾ ਫਿਰ ਤਾਂ।
ਹਾਂਜੀ ਹਾਂਜੀ ਹਾਂਜੀ।
ਬਾਪ ਵੀ ਯਾਨੀ ਕਿ ਡਾਊਨ ਹੋ ਗਿਆ ਮੰਜੇ 'ਚ ਜਦੋਂ ਕਿ ਦੇਖਿਆ ਵੀ ਕਣਕ ਨੂੰ ਤਾਂ ਸੁੰਡ ਖਾ ਗਿਆ। ਇਹਨੇ ਪ੍ਰਦੂਸ਼ਣ ਤੋਂ ਬਚਾਉਣ ਲਈ ਕਣਕ ਨੂੰ ਅੱਗ ਨਹੀਂ, ਝੋਨੇ ਦਾ ਜਿਹੜਾ ਸਾ ਸਾੜ ਤੀ ਉਹਨੂੰ ਅੱਗ ਨਹੀਂ ਲਾਈ ਤੀ, ਐਂ ਬੀਜੀ ਤੀ ਵਿੱਚੇ ਯਾਨੀ ਕਿ ਰਹਿੰਦ ਖੂੰਹਦ, ਪਰ ਸੁੰਡੀ ਪੈ ਗਈ। ਹਾਲਾਤ ਜਿਹੜੇ ਬਹੁਤ ਨਾਜ਼ੁਕ ਬਣ ਗਏ, ਕਿਉਂਕਿ ਦੋ ਬੇਟੀਆਂ ਦਾ ਵਿਆਹ ਹੈ, ਸਿਰਫ ਪੌਣਾ ਕਿੱਲਾ ਜ਼ਮੀਨ ਦਾ ਹੈ, ਚਾਰ ਭਾਈ ਪੰਜ ਭਾਈ ਨੇ, ਚਾਰ ਕਿੱਲੇ ਵਾਹਣ ਦੇ ਨੇ। ਤੇ ਬੇਨਤੀ ਕਰਦੇ ਆ ਸਮਾਜ ਸੇਵੀ ਸੰਸਥਾਵਾਂ ਨੂੰ, ਇਹ ਨੰਬਰ ਦਿੰਦਾ ਖਾਤਾ ਨੰਬਰ, ਤਾਂ ਬਾਈ ਦਾ ਜਿੰਨਾ ਵੀ ਹੋਵੇ ਯਾਰ ਵੱਧ ਤੋਂ ਵੱਧ ਨੰਬਰ ਆਹ ਕਰਿਓ, ਪਹਿਲਾਂ ਫੋਨ ਕਰ ਲਿਓ ਬਾਈ ਨਾਲ ਗੱਲਬਾਤ ਕਰਕੇ, ਜਿੰਨੀ ਵੀ ਮਦਦ ਹੈ ਵੱਧ ਤੋਂ ਵੱਧ ਐਨ ਆਰ ਆਈ ਭਰਾਵਾਂ ਨੂੰ, ਦੇਸ਼ ਵਿਦੇਸ਼ 'ਚ ਬੈਠੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਅਸੀਂ ਹੋਰ ਬਹੁਤ ਲੰਗਰ ਲਾਉਣੇ ਆਂਗੇ ਕਰੋੜਾਂ ਰੁਪਈਆਂ ਦੇ ਗੁਰੂ ਕੇ। ਕਿੰਨਾ ਨੰਬਰ ਹੈ ਬਾਈ ਜੀ?
ਚੁਰਾਨਵੇਂ ਛੇ ਸੌ ਅਠੱਤੀ ਜੀ, ਪੈਂਹਠ ਪੈਂਹਠ ਦੋ ਸੌ ਸਤਾਹਠ ਜੀ।
ਚੁਰਾਨਵੇਂ ਛੇ ਸੌ ਅਠੱਤੀ ਪੈਂਹਠ ਦੋ ਸੌ ਸਤਾਹਠ।
ਹਾਂਜੀ।
ਕੀ ਨਾਮ ਤੇ ਇਹ?
ਦਰਸ਼ਨ ਸਿੰਘ ਜੀ, ਬਲਦੇਵ ਸਿੰਘ ਜੀ, ਗੋਬਿੰਦਗੜ੍ਹ ਜੇਜੀਆਂ ਜੀ।
ਪੁੱਤਰ ਪਿੰਡ ਗੋਬਿੰਦਗੜ੍ਹ ਜੇਜੀਆਂ। ਦੇਖ ਸਕਦੇ ਹੋ, ਬਾਕੀ ਤੁਹਾਨੂੰ ਪੂਰੀ ਖਬਰ ਵੀ ਦਿਖਾਉਂਦੇ ਆ। ਬੇਨਤੀ ਹੈ, ਦੇਖ ਸਕਦੇ ਹੋ ਠੇਕੇ ਤੇ ਲੈ ਕੇ ਬਾਈ ਕਰ ਰਿਹਾ ਸੀ ਮਿਹਨਤ, ਪੂਰੀ ਮਿਹਨਤ ਨਾਲ। ਹੁਣ ਤੁਸੀਂ ਲਾ ਲਓ ਵੀ ਸਾਰੀ ਕਣਕ ਹੈ ਜਿਹੜੀ ਪਾਣੀ ਲਾਤਾ, ਹੁਣ ਬੱਤ ਨਹੀਂ ਆਉਣੀ ਵੀਹ ਦਿਨ, ਜਨਵਰੀ 'ਚ ਜਾ ਕੇ ਬੀਜੂਗੀ ਕਦੋਂ, ਜੇ ਧੁੰਦ ਪੈਣ ਲੱਗੀ ਬੱਤੇ ਨਹੀਂ ਆਉਣੀ। ਵੀ ਹਾਲਾਤ ਦੇਖ ਲਓ ਕਿਸਾਨ ਦੇ, ਜਿੰਨੀ ਵੀ ਮਦਦ ਹੈ ਤਾਂ ਉਹ ਕਰ ਸਕਦੇ ਹੋ। ਸਾਰਾ ਨਗਰ ਖੜਾ ਹੈ ਗੋਬਿੰਦਗੜ੍ਹ ਜੇਜੀਆਂ। ਤੇ ਫਿਰ ਇਹ ਤੁਸੀਂ ਠੇਕੇ ਤੇ ਲਿਆ ਹੋਇਆ ਵਾਹਣ, ਕੀ ਰੇਟ?
ਠੇਕੇ ਤੇ ਲਿੱਤਾ ਹੈ ਜੀ ਪਚੱਤਰ ਨੂੰ ਜੀ, ਨਗਦ ਪੈਸੇ ਜੀ।
ਪਚੱਤਰ ਹਜ਼ਾਰ ਨੂੰ ਨਗਦ ਦਿੱਤੇ ਹੋਏ ਨੇ।
ਹਾਂਜੀ।
ਫਿਰ ਇਹ ਆ ਐਡਾ ਵੱਡਾ ਨੁਕਸਾਨ ਕਾਰਨ ਕੀ ਹੈ?
ਬਸ ਕਾਰਨ ਇਹ ਪਰਾਲੀ ਦੇ ਕਾਰਨ ਹੋਇਆ ਜੀ।
ਅੱਛਾ, ਪਰਾਲੀ ਦੇ ਕਾਰਨ ਕਿਵੇਂ?
ਵੀ ਸਰਕਾਰ ਕਹਿੰਦੀ ਵੀ ਅੱਗ ਨਹੀਂ ਲਾਉਣੀ, ਅਸੀਂ ਡਰ ਕੇ ਵੀ ਪਰਚੇ ਪੈਂਦੇ ਨੇ ਜੀ।
ਠੀਕ ਹੈ, ਠੀਕ ਹੈ। ਜਿਹਦੇ ਠੇਕੇ ਤੇ ਇੱਕ ਕਿੱਲਾ ਏਕੜ ਜ਼ਮੀਨ ਹੈ ਇਹਦੇ ਲਈ ਆਪਦਾ ਕੁੱਲ। ਕੀ ਨਾਮ ਹੈ ਬਾਈ ਜੀ?
ਦਰਸ਼ਨ ਸਿੰਘ ਜੀ, ਬਲਦੇਵ ਸਿੰਘ ਜੀ,
ਦਰਸ਼ਨ ਸਿੰਘ, ਪੁੱਤਰ ਬਲਦੇਵ ਸਿੰਘ, ਪਿੰਡ ਗੋਬਿੰਦਗੜ੍ਹ ਜੇਜੀਆਂ। ਇਹ ਤਾਂ ਨੁਕਸਾਨ ਬਹੁਤ ਹੋ ਗਿਆ।
ਬਾਹਲਾ ਹੋ ਗਿਆ ਜੀ।
ਹੁਣ ਫਿਰ ਇਹ 'ਚ ਕੀ ਬੀਜੋਗੇ? ਤਾਂ ਬੱਤੇ ਨਹੀਂ ਆਉਣੀ।
ਦੇਖਦੇ ਹਾਂ ਜੀ ਕੀ ਬਣਦਾ ਹੁਣ, ਵੀਹ ਦਿਨ ਤਾਂ ਬੱਤ ਵੀ ਨਹੀਂ ਆਉਣਾ ਜੀ।
ਫਿਰ ਖਾ ਜਾਊਗਾ ਜਿਹੜੀ।
ਹਾਂ, ਜਿਹੜੀ ਹੈਗੀ ਤੇ ਉਹ ਵੀ ਖਾ ਗਿਆ ਜੀ ਇਹ ਰਮਾਏ ਤੋਂ ਬਾਅਦ ਵੀ।
ਵਿੱਚ ਛਿੱਟਾ ਵੀ ਦਿੱਤਾ ਦੁਬਾਰੇ?
ਛਿੱਟਾ ਦਿੱਤਾ ਜੀ ਕਣਕ ਦਾ ਵੀਹ ਵੀਹ ਪੱਚੀ ਪੱਚੀ ਕਿਲੋ ਦਾ ਜੀ।
ਪੱਚੀ ਪੱਚੀ ਕਿਲੋ ਦਾ ਛਿੱਟਾ ਦੁਬਾਰੇ ਦਿੱਤਾ?
ਦੁਬਾਰੋਂ ਦਿੱਤਾ ਜੀ।
ਫਿਰ ਉਹਨੂੰ ਵੀ ਸੁੰਡ ਕਿਵੇਂ, ਉਹ ਤੋਂ ਉਹਨੂੰ ਵੀ ਖਤਰਾ ਹੈ?
ਦੇਖੋ ਜੀ, ਹਲੇ ਉੱਪਰ ਪਏ ਨੇ ਦਾਣੇ, ਉਹ ਉਹਨੂੰ ਵੀ ਖਾ ਸਕਦਾ ਜੀ। ਜਦੋਂ ਹੁਣ ਉਹ ਦੂਈ ਨੂੰ ਖਾ ਗਿਆ ਜੀ, ਬੀਜੀ ਹੋਈ ਨੂੰ, ਉਹਨੂੰ ਵੀ ਖਾ ਸਕਦਾ ਜੀ।
ਹਾਂ। ਕਿਉਂ ਜੀ, ਨੁਕਸਾਨ ਹੈਗਾ?
ਹੋਰ ਜੀ, ਇਹ ਬ- ਬ- ਪੂਰਾ ਨੁਕਸਾਨ ਹੈ ਇਹਦਾ।
ਨੁਕਸਾਨ ਹੋ ਰਿਹਾ ਜੀ।
ਨਾ ਫਿਰ ਸਰਕਾਰ ਕਹਿ ਰਹੀ ਹੈ ਵੀ ਅੱਗ ਨਹੀਂ ਲਾਉਣੀ ਇਹਦੇ ਬਾਰੇ।
ਸਰਕਾਰ ਦੇਖੇ ਇਸ ਗੱਲ ਨੂੰ।
ਅੱਗ ਨਾ ਲਾਓ।
ਹਾਂਜੀ,
ਤੁਸੀਂ ਤਾਂ ਕਹਿੰਦੇ ਨਾ ਅੱਗ ਨਾ ਲਾਓ, ਸਾਡਾ ਆਹ ਨੁਕਸਾਨ ਹੋ ਜਾਂਦਾ ਕਣਕ ਦਾ। ਦੱਸੋ ਜੀ, ਅਸੀਂ ਕਿੱਧਰ ਗਰੀਬ ਆਦਮੀ।
ਇਹ ਤਾਂ ਅੱਖਾਂ ਦੇ ਸਾਹਮਣੇ ਜੀ।
ਆਹ ਦੇਖ
ਅੱਖਾਂ ਦੇ ਸਾਹਮਣੇ ਤੁਹਾਡੇ ਖੜਿਆ ਜੀ ਤੁਸੀਂ।
ਕੋਈ ਝੂਠ ਹੋਵੇ ਗੱਲ, ਉਹ ਤਾਂ ਅੱਖਾਂ ਦੇ ਸਾਹਮਣੇ ਹੈ ਤੁਸੀਂ ਵੀ।
ਠੀਕ ਹੈ।
ਅੱਗ ਨਾ ਲਾਓ।
ਹਾਂ ਬਿਲਕੁਲ, ਦੇਖਿਆ ਸੁੰਡ ਦੇਖੇ ਨੇ।
ਠੀਕ ਹੈ ਜੀ।
ਹਾਂ,
ਇਹ ਤਾਂ ਅੱਖਾਂ ਦੇ ਸਾਹਮਣੇ ਹੈ, ਇੱਕ ਤਾਂ ਬੰਦਾ ਝੂਠ ਵੜਦਾ ਹੁੰਦਾ ਹੈ।
ਠੀਕ ਹੈ। ਤੇ ਹੁਣ ਸਰਕਾਰ ਨੂੰ ਫਿਰ ਕੀ ਕਹਿਣਾ ਚਾਹੁੰਦੇ ਹੋ?
ਐਨ ਨਕਮੀ ਆਈ ਸਰਕਾਰ, ਜਦੋਂ ਜ਼ਿਮੀਂਦਾਰ ਦਾ ਸਾਥ ਨਹੀਂ ਦੇ ਰਹੀ। ਆਪਾਂ ਸੁਣਦੇ ਆ, ਅਸੀਂ ਵੀ ਕੋਸ਼ਿਸ਼ ਕਰਦੇ ਆ ਵੀ ਨੁਕਸਾਨ ਨਾ ਕਰੀਏ, ਪ੍ਰਦੂਸ਼ਣ ਨਾ ਫੈਲਾਈਏ।
ਠੀਕ ਹੈ।
ਫਿਰ ਉਹ ਵੀ ਜ਼ਿੰਮੇਵਾਰੀ ਸਮਝੇ ਜੀ ਸਾਡੀ।
ਸਾਡੀ ਸਮਝੇ। ਠੀਕ ਹੈ ਜੀ।
ਮਾੜਾ ਮੋਟਾ ਮੁਆਵਜ਼ਾ ਦੇ ਦੇ। ਇਹ ਗਰੀਬ ਕਿਸਾਨ ਨੇ ਦੋ ਕੁੜੀ ਦਾ ਘਰੇ ਵਿਆਹ ਰੱਖਿਆ ਹੋਇਆ ਜੀ, ਦਸ ਦਿਨ ਰਹਿ ਗਏ, ਇਹ ਭਲਾ ਕਿੱਥੋਂ ਇੰਨਾ ਖਰਚ ਦੁਬਾਰੇ ਕਿੱਥੋਂ ਚੱਕੂ ਜੀ ਭਲਾ ਇਹ?
ਦੇਖ ਸਕਦੇ ਹੋ ਦੋਸਤੋ, ਬਹੁਤ ਵੱਡੀ ਗੱਲ ਬਾਈ ਨੇ ਦੱਸੀ ਹੈ।
ਦੋ ਕੁੜੀ ਦਾ ਵਿਆਹ ਜੀ ਘਰੇ।
ਦੋ ਬੱਚੀਆਂ ਦਾ ਵਿਆਹ ਰੱਖਿਆ ਹੋਇਆ ਹੈ।
ਦੋ ਦਾ ਜੀ।
ਆਹ ਦੇਖ ਲਓ ਬਈ।
ਇੱਕ ਭਾਈ ਗੁਜ਼ਰ ਗਿਆ ਸੀ, ਉਹਦੀ ਗੁੱਡੀ ਦਾ ਵਿਆਹ ਜੀ।
ਠੀਕ ਹੈ।
ਇੱਕ ਮੇਰੀ ਆਪਦੀ ਦਾ ਜੀ।
ਦੋ ਬੱਚੀਆਂ ਦਾ ਵਿਆਹ ਹੈ। ਦੇਖ ਲਓ ਵੀ ਯਾਰ, ਕਿਸਾਨ ਦੇ ਕਿੱਲਾ ਵਾਹਣ ਦਾ ਲਾ ਲਓ ਵੀ ਇੱਕ ਕਿੱਲਾ ਵਾਹਣ ਦਾ ਲਵੇ ਹੈ। ਤੁਸੀਂ ਹਾਲਾਤ ਲਾ ਲਓ, ਠੇਕੇ ਤੇ ਲੈ ਕੇ ਪਚੱਤਰ ਹਜ਼ਾਰ ਨੂੰ ਕਣਕ 'ਚ ਪੈ ਗਿਆ ਸੁੰਡ। ਆਹ ਦੇਖ ਲਓ, ਨਿਗਾਹ ਮਾਰ ਲਓ ਜਿੱਥੇ ਤੱਕ ਨਿਗਾਹ ਜਾਂਦੀ ਹੈ। ਉੱਪਰ ਛਿੱਟਾ ਵੀ ਦਿੱਤਾ ਵੀਹ ਵੀਹ ਕਿਲੋ ਦਾ, ਦੋ ਬੱਚੀਆਂ ਦਾ। ਹੁਣ ਦੱਸੋ ਵਿਆਹ ਹੈ ਯਾਰ। ਮੈਂ ਤਾਂ ਉਹ ਵੀ ਬੇਨਤੀ ਕਰਦਾ ਸਮਾਜ ਸੇਵੀ ਉਹਨਾਂ ਨੂੰ ਵੀ ਯਾਰ ਹੈਲਪ ਕਰੋ, ਸਰਕਾਰ ਤਾਂ ਜਦੋਂ ਕਰੂਗੀ ਪਤਾ ਨਹੀਂ ਨਾ। ਹੁਣ ਸਰਕਾਰ ਅੱਗੇ ਕੋਈ ਰੱਖੋਗੇ ਜੀ ਮੰਗ?
ਮੰਗ ਗਿਆਰਾਂ ਤਰੀਕ ਨੂੰ ਵੀ ਦੋ ਏਕੜ ਦਾ ਨੁਕਸਾਨ ਹੋਇਆ, ਉਦੋਂ ਵੀ ਰੱਖੀ ਹੈ ਜੀ।
ਜੀ।
ਅਸੀਂ ਡੀਏਪੀ ਦਾ ਪ੍ਰਬੰਧ ਕਰ ਦਾਂਗੇ, ਅਸੀਂ ਬੀਜ ਦੇ ਦਾਂਗੇ। ਨਾ ਕੋਈ ਬੀਜ ਆਇਆ, ਨਾ ਕੋਈ ਡੀਜ਼ਲ ਦਾ ਪ੍ਰਬੰਧ ਹੋਇਆ। ਇਹ ਤਾਂ ਘੱਟੋ ਘੱਟ ਇੰਨੀ ਕੁ ਤਾਂ ਬਣਦੀ ਹੈ ਵੀ ਖੇਤੀਬਾੜੀ ਮਹਿਕਮੇ ਲਵੇ ਬੀਜ ਹੈ, ਡੀਏਪੀ ਹੈਗਾ ਮਾਰਕਫੈਡ ਦਾ, ਵੀ ਇਹਨਾਂ ਨੂੰ ਬੀਜ ਦੀ ਤਾਂ ਘੱਟੋ ਘੱਟ ਕਰ ਸਕਦਾ ਨਾ ਤੁਰੰਤ। ਮੁਆਵਜ਼ਾ ਬਾਅਦ ਚ ਮਿਲਦਾ ਰਹੂ। ਅਸੀਂ ਰਿਪੋਰਟ ਬਣਾ ਕੇ ਭੇਜ ਦਾਂਗੇ ਜੀ, ਰਿਪੋਰਟ ਖਬਰ ਕਦੋਂ ਆਊ ਜੀ।
ਨਹੀਂ, ਇਹਦਾ ਤਾਂ ਫਿਰ ਬੱਚੀਆਂ ਦਾ ਵਿਆਹ ਵੀ ਹੈ, ਠੇਕੇ ਤੇ ਵਾਹਣ ਲਿਆ ਹੋਇਆ ਹੈ। ਇਹਦਾ ਵੱਡਾ, ਇਹਦੇ ਉੱਤੇ ਇੱਕ ਵੱਡਾ ਅਸਰ ਪੈ ਰਿਹਾ ਹੈਗਾ।
ਇਹ ਤਾਂ ਜੀ ਜਦੋਂ ਜਦੋਂ ਕੱਲ ਅਸੀਂ ਆ ਕੇ ਦੇਖਿਆ ਜੀ, ਸਾਨੂੰ ਸ਼ਾਮ ਨੂੰ ਰੋਟੀ ਨਹੀਂ ਚੰਗੀ ਲੱਗੀ।
ਵੱਡਾ ਅਸਰ ਹੈ ਜੀ।
ਉਰੇ ਆ ਕੇ ਦੇਖੇ ਤਾਂ ਵਾਹਣ ਹੀ ਵਿਹਲਾ ਪਿਆ ਜੀ ਕਿਸਾਨ ਦਾ।
ਸੱਤ ਕਿੱਲੇ ਵਿਹਲੇ ਪਏ ਨੇ।
ਹੁਣ ਕੈਮਰੇ ਦੇ ਜ਼ਰੀਏ ਦਿਖਾਉਂਗੀ, ਤੁਹਾਡਾ ਵੀ ਧੰਨਵਾਦ ਕਰਦੇ ਹਾਂ ਵੀ ਆਮ ਕਿਸਾਨ ਕਹਿੰਦੇ ਨੇ ਜੀ ਇਹ ਵਾਤਾਵਰਨ ਗੰਧਲਾ ਕਰਦੇ ਨੇ। ਕੋਈ ਕਿਸਾਨ ਨਹੀਂ ਚਾਹੁੰਦਾ, ਪਰ ਇੰਨਾਂ ਦੇ ਹਾਲਾਤਾਂ ਨੂੰ ਦੇਖ ਕੇ ਕੀ ਕਰੂ ਜੀ ਗਾਹਾਂ ਨੂੰ ਫਿਰ ਪਰਾਲੀ ਨੂੰ ਅੱਗ ਲਾਊਗਾ। ਕੋਈ ਸਰਕਾਰ ਨਹੀਂ ਬਾਂਹ ਫੜਦੀ, ਕੋਈ ਖੇਤੀਬਾੜੀ ਮਹਿਕਮਾ ਨਹੀਂ ਬਾਂਹ ਫੜਦਾ।
ਉਹਦੇ ਮਹਿਕਮੇ ਵਾਲੇ ਆਏ ਸੀ, ਕੀ ਮੰਨੇ ਕੁਛ ਉਹਨਾਂ ਨੇ?
ਨਹੀਂ, ਉਹ ਤਾਂ ਕਹਿੰਦੇ ਜੀ ਇਹ ਟੈਂਪਰੇਚਰ ਦਾ ਕਾਰਨ ਹੈ ਜੀ, ਇਹ ਉਹ ਹੈ ਉਹ ਹੈ, ਜਾਣੀ ਕਿ ਉਹ ਸਾਨੂੰ ਪਾਠ ਪੜਾਉਣ ਲੱਗ ਜਾਂਦੇ ਨੇ। ਅਸੀਂ ਤਾਂ ਕਹਿੰਦੇ ਵੀ ਸਿੱਧਾ ਕਹੋ ਤੁਸੀਂ ਪਰਾਲੀ ਦਾ ਇਫੈਕਟ ਹੈ ਜੀ, ਇਹ ਗੱਲ ਮੰਨਣ ਨੂੰ ਕੋਈ ਤਿਆਰ ਹੀ ਨਹੀਂ।
ਨਾ ਸੁੰਡ ਤਾਂ ਉਹ ਮੰਨੇ ਨੇ ਵੀ ਹੈਗਾ।
ਸੁੰਡ ਹੋਇਆ ਇਹ ਗੱਲ ਜ਼ਰੂਰ ਮੰਨਦੇ ਨੇ ਵੀ ਸੁੰਡ ਹੈ, ਪਰ ਉਹ ਇਹ ਕਾਰਨ ਪਰਾਲੀ ਦਾ ਕਾਰਨ ਨਹੀਂ ਮੰਨਦੇ। ਅਸੀਂ ਉਹਨਾਂ ਨੂੰ ਇਹ ਗੱਲ ਵੀ ਕਹੀ ਵੀ ਜੇ ਤੁਸੀਂ ਪਰਾਲੀ ਦਾ ਕਾਰਨ, ਚਲੋ ਤੁਹਾਡੀ ਗੱਲ ਨਾਲ ਸਹਿਮਤ ਹਾਂ, ਤੁਸੀਂ ਪਰਾਲੀ ਦਾ ਕਾਰਨ ਨਹੀਂ ਮੰਨਦੇ, ਫਿਰ ਸਾਫ ਵਾਹਣ 'ਚ ਦੋ ਕਿੱਲਿਆਂ ਦੇ ਫਰਕ ਨਾਲ ਔਰੇ ਵੀ ਬੀਜੀ ਹੋਈ ਹੈ, ਤੁਹਾਨੂੰ ਦਿਖਾਵਾਂਗੇ ਅੱਜ।
ਠੀਕ ਹੈ।
ਉਹ ਕਹਿੰਦੇ ਜੀ ਟੈਂਪਰੇਚਰ ਦਾ ਕਾਰਨ ਹੈ। ਅਸੀਂ ਕਿਹਾ ਵੀ ਟੈਂਪਰੇਚਰ ਫਿਰ ਸਾਫ ਵਾਲੀ ਨੂੰ ਨਹੀਂ ਕਿਉਂ ਨਹੀਂ ਹੈਗਾ?
ਦੂਜੀ ਚ ਜੀ ਝੱਗ ਨਹੀਂ ਲਾਈ?
ਜੀ ਜੀ ਝੱਗ ਲਾ ਕੇ ਲਾਈ, ਅੱਗ ਲਾ ਕੇ ਬੀਜੀ ਜਿਹਦੇ ਵਿੱਚ ਵੀਹ ਤਰੀਕ ਨੂੰ ਬੀਜਦੇ ਚਾਹੇ ਪੱਚੀ ਨੂੰ ਬੀਜਦੇ, ਇਹਨੂੰ ਜ਼ਰੂਰ ਪੈਂਦਾ ਟੈਂਪਰੇਚਰ ਦਾ ਜੀ।
ਜੀ ਝੱਗ ਲਾ ਕੇ ਲਾਈ ਹੈ, ਅੱਛਾ, ਹਾਂ। ਉਹਨਾਂ 'ਚ ਨਹੀਂ। ਹੂੰ
ਜੇ ਪਰਾਲੀ 'ਚ ਬੀਜਦਾ, ਇਹਦੇ ਵਿੱਚ ਗੈਸ ਪੈਦਾ ਹੁੰਦੀ ਹੈ, ਗੈਸ ਦੇ ਕਾਰਨ ਸੁੰਡ ਪੈਦਾ ਹੁੰਦਾ ਹੈ। ਜੇ ਇਹ ਅੱਸੀ ਪਰਸੈਂਟ ਸੁੰਡ ਹੋ ਗਿਆ ਜੀ, ਇਹਦੇ ਵਿੱਚ ਛੇ ਮਹੀਨੇ ਗਾਰੰਟੀ ਕਰਦੇ ਆ, ਕੋਈ ਫਸਲ ਨਹੀਂ ਹੁੰਦੀ ਹੈਗੀ। ਜੇ ਦੁਬਾਰੇ ਕਿਸਾਨ ਵਾਹ ਕੇ ਬੀਜਣਾ ਚਾਹੇ ਤਾਂ ਵੀ ਇਹਦੇ ਵਿੱਚ ਕਣਕ, ਸਾਨੂੰ ਇਹ ਗੱਲ ਦੀ ਡਰ ਹੈ ਵੀ ਦੁਬਾਰੇ ਕਣਕ ਹੁੰਦੀ ਨਹੀਂ। ਉਹ ਸਰਕਾਰ ਕਹਿੰਦੀ ਹੈ ਵੀ ਸੈਟੇਲਾਈਟ ਲਾਤਾ ਜੀ, ਜੇ ਖੱਬਲ ਦੀ ਢੇਰੀ ਨੂੰ ਅੱਗ ਲਾਉਂਦਾ ਤਾਂ ਨਾਲ ਦੀ ਨਾਲ ਚੱਕ ਲੈਂਦਾ। ਉਰੇ ਕਿਸਾਨ ਖੜੇ, ਮੈਨੂੰ ਲੱਗਦਾ ਗਿਆਰਾਂ ਤਰੀਕ ਦੀ ਨਾ ਕੋਈ ਖੇਤੀਬਾੜੀ ਮਹਿਕਮੇ ਵੱਲੋਂ ਰਿਪੋਰਟ ਸਰਕਾਰ ਨੂੰ ਭੇਜੀ ਹੋਈ ਵਾਪਸ ਆਈ ਹੈ, ਕੋਈ ਮੁਆਵਜ਼ਾ ਦੇਣਗੇ ਪਤਾ ਨਹੀਂ ਨਾ ਜੀ। ਘੱਟੋ ਘੱਟ ਹੁਣ ਦੁਬਾਰੇ ਬੀਜਣ ਵਾਸਤੇ ਡੀਏਪੀ ਜਿੰਨਾ ਕੁ ਹੁੰਦਾ ਸਰਕਾਰ ਕਰੇ ਇਹਦਾ।
ਮਹਿਕਮੇ ਵਾਲਿਆਂ ਨੂੰ ਕੋਈ ਗੱਲ ਕਰੀਏ ਦੁਬਾਰਾ ਇਹ ਵਿਸ਼ੇ ਤੇ?
ਆ ਰਹੇ ਨੇ ਜੀ ਹੁਣ ਆਪਣਾ ਏਡੀਓ ਸਾਹਿਬ ਨੇ ਦਾਮਨ ਜੀ।
ਕਿੰਨੇ ਕੁ ਟਾਈਮ 'ਚ?
ਉਹ ਕਹਿੰਦੇ ਜੀ ਅਸੀਂ ਸ਼ਾਇਦ ਲਈ ਆ ਗਏ, ਬਸ ਪੰਜ ਸੱਤ ਮਿੰਟਾਂ 'ਚ ਤੁਹਾਡੇ ਲਈ ਪਹੁੰਚਦੇ ਹਾਂ।
ਠੀਕ
ਦੁਬਾਰਾ ਉਹਨਾਂ ਨੂੰ ਵੀ ਦਿਖਾਉਂਦੇ, ਦੇਖਦੇ ਕੀ ਕਹਿੰਦੇ।
ਬਲਜੀਤ ਨੂੰ ਭੇਜੀ ਹੋਈ ਹੈ।
ਆਹ ਦੇਖੋ ਜੀ, ਆਹ ਸੁੰਡਾ ਹੈ।
ਆ ਫਿਰਦਾ ਭੱਜਿਆ।
ਆਹ ਦੇਖੋ, ਪਾਣੀ ਲਾਏ ਤੋਂ ਵੀ ਮਰਿਆ ਨਹੀਂ। ਮੈਨੂੰ ਐ ਸੀ ਪਾਣੀ ਲਾ ਕੇ ਮਰ ਗਿਆ ਹੋਊ।
ਦਵਾਈ ਦਵਾਈ ਵੀ ਪਾਈ ਹੈ।
ਦਵਾਈ ਕਲੋਰੋ?
ਹਾਂਜੀ।
ਕਦੋਂ ਪਾਈ ਹੈ?
ਪੰਜ ਸੌ ਪੰਜ ਜੀ, ਪੰਜ ਦਿਨ ਹੋ ਗਏ ਪਾਈ ਨੂੰ।
ਫਿਰ ਹਜੇ ਇਹ ਨਹੀਂ ਮਰਦਾ ਫਿਰ ਕਲੋਰੋ ਨਾਲ?
ਪਾਣੀ ਦੇ ਨਾਲ ਹੀ ਡੇਗੀ ਹੈ, ਪਾਣੀ ਦੀ ਭਰ ਕੇ ਡੇਗੀ।
ਆਹ ਦੇਖੋ ਜੀ, ਐਂ ਵਿੱਚ ਹੈ ਇਹ।
ਗੋਬ ਚ ਹੈ ਜੀ।
ਗੋਬ ਚ ਹੈ ਜੀ, ਕਣਕ ਦੀ ਗੋਬ ਚ ਸੁੰਡਾ ਹੈ। ਆਹ ਦੇਖੋ, ਬਾਈ ਨੇ ਵਿੱਚੋਂ ਕੱਢੇ ਨੇ ਸੁੰਡ।
ਇਹਦਾ ਸੱਤ ਕਿੱਲੇ ਬੇਲੀ ਹੋ ਗਏ।
ਕਾਇ ਕਿੱਲਿਆਂ ਚ ਹੈ ਬਾਈ? ਸੱਤ ਚ। ਠੇਕੇ ਤੇ ਲਏ ਹੋਏ ਨੇ?
ਠੇਕੇ ਤੇ ਲਏ ਹੋਏ ਨੇ।
ਕੀ ਰੇਟ?
ਪਚੱਤਰ ਹਜ਼ਾਰ ਨੂੰ ਹੋਣਗੇ ਜੀ ਇਹ।
ਪਚੱਤਰ ਹਜ਼ਾਰ ਨੂੰ ਵੀ ਠੇਕੇ ਤੇ ਲੈ ਕੇ ਸੱਤ ਕਿੱਲਿਆਂ ਚ ਕਣਕ ਚ ਸੁੰਡ ਪੈ ਗਏ। ਕਾਰਨ ਕੀ ਹੈ? ਬਾਈ ਨੇ ਪਰਾਲੀ ਨੂੰ ਅੱਗ ਲਾਈ ਤੀ?
ਲੱਗਦਾ ਪੈਂਦਾ, ਪੱਕਾ ਪਊਗਾ ਜੀ। ਕਰਚਿਆਂ
ਹੈ ਜੀ?
ਕਰਚਿਆਂ ਦਾ ਪੈਂਦਾ ਹੀ ਹੈ।
ਅੱਛਾ।
ਇਹ ਤੋਂ ਬਿਨਾ ਕੋਈ ਹੱਲ ਨਹੀਂ।
ਜੇ ਕਰਚੇ ਵੱਢ ਕੇ ਮਚਾਨ ਦੇ ਫਿਰ ਕੀ ਲੋੜ ਤੀ?
ਜੇ ਵੱਢ- ਵੱਢਦੇ ਫੇਰ
ਅੱਛਾ, ਕਰਚੇ ਨਹੀਂ ਮਚਾ- ਵੱਡੇ ਜਾਨੀ ਕੇ।
ਹਾਂ, ਕਰਚੇ ਵੱਢ ਕੇ ਤਾਂ ਹੀ ਤਾਂ ਪੈਂਦਾ ਇਹ।